ਜਦ ਇੱਕ ਮਾਤਾ ਨੇ ਦਸਵੰਧ ਦੀ ਜਗ੍ਹਾ ਤੇ ਮਿੱਟੀ ਘੱਟਾ ਚਾਚਾ ਫੱਗੂ ਦੀ ਝੋਲੀ ਵਿੱਚ ਪਾ ਦਿੱਤਾ, ਫਿਰ ਚਾਚਾ ਫੱਗੂ ਉਸ ਮਿੱਟੀ ਘੱਟੇ ਨੂੰ ਆਪਣੇ ਘਰ ਲੈ ਆਉਂਦਾ ਹੈ। ਇੱਕ ਦਿਨ ਫਿਰ ਉਸੇ ਹੀ ਮਿੱਟੀ ਘੱਟੇ ਦੇ ਵਿੱਚੋਂ ਇੱਕ ਬੇਰੀ ਦਾ ਰੁੱਖ ਨਿਕਲ ਆਉਂਦਾ ਹੈ, ਜੋ ਕਿ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਇਹ ਤਾਂ ਮੇਰਾ ਹੈ। ਤੁਹਾਨੂੰ ਅੱਜ ਮੈਂ ਗੱਲ ਦੱਸਾਂਗੀ ਚਾਚਾ ਫੱਗੂ ਜੀ ਦੀ ਕਿ ਚਾਚਾ ਫੱਗੂ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਹੁਤ ਹੀ ਵੱਡੇ ਭਗਤ ਸੀ। ਉਹਨਾਂ ਦਾ ਕੰਮ ਸੀ ਕਿ ਘਰ ਘਰ ਜਾ ਕੇ ਲੋਕਾਂ ਨੂੰ ਗੁਰਬਾਣੀ ਦੀ ਸਿੱਖਿਆ ਦੇਣੀ। ਜੇਕਰ ਕਿਸੇ ਨੂੰ ਗੁਟਕਾ ਸਾਹਿਬ ਜਾਂ ਪੋਥੀ ਦੀ ਜ਼ਰੂਰਤ ਹੁੰਦੀ ਤਾਂ ਉਹ ਵੀ ਦੇ ਦਿੰਦਾ ਅਤੇ ਇਸ ਦੇ ਨਾਲ ਨਾਲ ਸਾਰੇ ਲੋਕਾਂ ਨੂੰ ਕਹਿੰਦਾ ਕਿ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਵੀ ਜ਼ਰੂਰ ਕੱਢਿਆ ਕਰੋ ਅਤੇ ਉਹ ਦਸਵੰਧ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਬਾਰ ਵਿੱਚ ਭੇਜਿਆ ਜਾਵੇਗਾ। ਮੈਂ ਜੋ ਤੁਹਾਨੂੰ ਸਾਖੀ ਅੱਜ ਸੁਣਾ ਰਹੀ ਹਾਂ, ਇਹ ਸਾਖੀ ਇਤਿਹਾਸਿਕ ਕਿਤਾਬ ਦੇ ਵਿੱਚ ਲਿਖੀ ਹੋਈ ਹੈ। ਜੇਕਰ ਤੁਸੀਂ ਵੀ ਸਿੱਖ ਇਤਿਹਾਸਿਕ ਸਾਖੀਆਂ ਦੀਆਂ ਕਿਤਾਬਾਂ ਪੜ੍ਹਦੇ ਹੋ ਤਾਂ ਤੁਹਾਨੂੰ ਵੀ ਇਸ ਸਾਖੀ ਦਾ ਜ਼ਰੂਰ ਪਤਾ ਹੋਵੇਗਾ। ਜਦੋਂ ਲੋਕੀ ਚਾਚਾ ਫੱਗੂ ਜੀ ਨੂੰ ਦਸਵੰਧ ਦਿੰਦੇ ਤਾਂ ਚਾਚਾ ਫੱਗੂ ਜੀ ਇੰਨਾ ਜ਼ਿਆਦਾ ਇਮਾਨਦਾਰ ਬੰਦਾ ਸੀ ਕਿ ਉਸਨੇ ਕਦੇ ਇੱਕ ਪੈਸੇ ਧੇਲੇ ਦਾ ਵੀ ਹੇਰਾਫੇਰੀ ਵਾਲਾ ਕੰਮ ਨਹੀਂ ਕੀਤਾ। ਜਿੰਨਾ ਵੀ ਦਸਵੰਧ ਇਕੱਠਾ ਹੋਣਾ, ਇੱਕ ਲਿਸਟ ਬਣਾ ਕੇ ਹਰ ਇੱਕ ਦਾ ਨਾਮ ਅਤੇ ਜਿੰਨਾ ਦਸਵੰਧ ਦੇਣਾ ਉਹ ਲਿਖ ਦੇਣਾ ਅਤੇ ਹਰ ਮਹੀਨੇ ਬਾਅਦ ਉਹਨਾਂ ਨੇ ਉਹ ਲਿਸਟ ਅਤੇ ਦਸਵੰਧ ਸਾਰਾ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਵਿੱਚ ਭੇਜ ਦੇਣਾ। ਇੱਦਾਂ ਹੀ ਉਹ ਕਾਫੀ ਸਮਾਂ ਕਰਦਾ ਰਿਹਾ ਤੇ ਆਪ ਵੀ ਗੁਰਬਾਣੀ ਪੜ੍ਹਦਾ ਸੀ। ਇੱਕ ਵਾਰ ਘਰ ਬੈਠੇ ਹੋਏ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਮਨ ਵਿੱਚ ਆਇਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਨੇ ਨੇ, ਪਰ ਉਹ ਆਪ ਮੇਰੇ ਕੋਲੋਂ ਚੱਲ ਕੇ ਆਉਣਗੇ ਤੇ ਉਹ ਇੱਕ ਨਾ ਇੱਕ ਦਿਨ ਜ਼ਰੂਰ ਮੇਰੇ ਘਰ ਵਿੱਚ ਆਪਣੇ ਚਰਨ ਪਾਉਣਗੇ। ਇਹ ਸੋਚ ਰੱਖਦਿਆਂ ਹੋਇਆਂ ਉਸਨੇ ਆਪਣਾ ਹੁਣ ਘਰ ਵੀ ਬਣਵਾ ਲਿਆ ਅਤੇ ਜਦ ਘਰ ਬਣਵਾਇਆ ਤੇ ਬਾਹਰਲਾ ਮੇਨ ਦਰਵਾਜ਼ਾ ਬਹੁਤ ਹੀ ਉੱਚਾ ਤੇ ਵੱਡਾ ਰਖਵਾਇਆ। ਪਿੰਡ ਦੇ ਸਾਰੇ ਲੋਕਾਂ ਨੇ ਉਸ ਨੂੰ ਬਹੁਤ ਕਿਹਾ ਕਿ ਇਹ ਤੂੰ ਕੀ ਕਰ ਰਿਹਾ ਹੈ, ਇੰਨਾ ਵੱਡਾ ਦਰਵਾਜ਼ਾ ਤੂੰ ਕਿਉਂ ਬਣਵਾ ਰਿਹਾ ਹੈ? ਅਤੇ ਮਿਸਤਰੀ ਨੇ ਵੀ ਉਸ ਨੂੰ ਬਹੁਤ ਸਮਝਾਇਆ, ਪਰ ਉਹ ਨਹੀਂ ਮੰਨਿਆ। ਉਸਨੇ ਕਿਹਾ ਕਿ ਗੁਰੂ ਮਹਾਰਾਜ ਮੇਰੇ ਘਰ ਆਉਣਗੇ, ਜਦ ਉਹ ਆਉਣਗੇ ਤਾਂ ਇੰਨੇ ਉੱਚੇ ਲੰਬੇ ਜਵਾਨ ਘੋੜੇ ਤੇ ਚੜ੍ਹ ਕੇ ਆਉਣਗੇ ਤਾਂ ਘੋੜੇ ਤੋਂ ਉਤਰੇ ਬਿਨਾਂ ਹੀ ਮੇਰੇ ਘਰ ਦੇ ਅੰਦਰ ਐਂਟਰ ਹੋ ਜਾਣਗੇ। ਜੇਕਰ ਮੇਰੇ ਘਰ ਦਾ ਦਰਵਾਜ਼ਾ ਛੋਟਾ ਹੋਇਆ, ਉਹਨਾਂ ਨੂੰ ਮੇਰੇ ਘਰ ਦੇ ਬਾਹਰ ਹੀ ਘੋੜੇ ਤੋਂ ਉਤਰਨਾ ਪਵੇਗਾ। ਤਾਂ ਲੋਕ ਉਸ ਦੀ ਗੱਲ ਤੇ ਹੈਰਾਨ ਹੁੰਦੇ ਨੇ ਤੇ ਉਹਨੂੰ ਸਮਝਾਉਂਦੇ ਨੇ ਕਿ ਏਦਾਂ ਨਹੀਂ ਹੋ ਸਕਦਾ, ਗੁਰੂ ਮਹਾਰਾਜ ਤੇਰੇ ਘਰ ਕਿਉਂ ਆਉਣਗੇ ਤੇ ਕਿਵੇਂ ਆਉਣਗੇ? ਤੂੰ ਬਿਹਾਰ ਦੇ ਵਿੱਚ ਰਹਿਣਾ ਹੈ ਅਤੇ ਗੁਰੂ ਸਾਹਿਬ ਪੰਜਾਬ ਦੇ ਵਿੱਚ ਰਹਿੰਦੇ ਨੇ, ਇੰਨਾ ਲੰਬਾ ਫਾਸਲਾ ਹੈ, ਤਾਂ ਉਹ ਤੇਰੇ ਕੋਲੋਂ ਕਿਉਂ ਆਉਣਗੇ? ਕੀ ਤੂੰ ਗੁਰੂ ਸਾਹਿਬ ਨੂੰ ਕੋਈ ਸੁਨੇਹਾ ਭੇਜਿਆ ਹੈ? ਤਾਂ ਚਾਚਾ ਫੱਗੂ ਜੀ ਕਹਿਣ ਲੱਗੇ ਕਿ ਨਹੀਂ, ਸੁਨੇਹਾ ਤਾਂ ਮੈਂ ਨਹੀਂ ਭੇਜਿਆ, ਪਰ ਮੈਨੂੰ ਪਤਾ ਹੈ ਕਿ ਉਹ ਆਉਣਗੇ ਜ਼ਰੂਰ। ਮੈਂ ਆਪਣੇ ਦਿਲ ਦੀ ਅਰਦਾਸ ਉਹਨਾਂ ਤੱਕ ਬਹੁਤ ਵਾਰ ਪਹੁੰਚਾਈ ਹੈ, ਅਜੇ ਵੀ ਰੋਜ਼ ਪਹੁੰਚਾਉਣਾ। ਉਹ ਮੇਰੀ ਅਰਦਾਸ ਸੁਣ ਕੇ ਇੱਕ ਦਿਨ ਜ਼ਰੂਰ ਆਉਣਗੇ। ਸਸਰਾਵੀਂ ਪਿੰਡ ਦੇ ਵਿੱਚ ਚਾਚਾ ਫੱਗੂ ਜੀ ਰਹਿੰਦੇ ਸਨ ਅਤੇ ਉੱਥੇ ਅੱਜ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਜੋ ਲੋਕ ਬਿਹਾਰ ਵਿੱਚ ਰਹਿੰਦੇ ਨੇ, ਉਹਨਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕੀਤੇ ਹੋਣਗੇ। ਜਦ ਮਹੀਨੇ ਦੇ ਮਹੀਨੇ ਚਾਚਾ ਫੱਗੂ ਜੀ ਨੇ ਲੋਕਾਂ ਕੋਲੋਂ ਦਸਵੰਧ ਇਕੱਠਾ ਕਰਕੇ ਲਿਸਟ ਗੁਰੂ ਸਾਹਿਬ ਨੂੰ ਭੇਜਣੀ, ਫਿਰ ਇੱਕ ਦਿਨ ਚਾਚਾ ਫੱਗੂ ਜੀ ਨੇ ਲਿਸਟ ਨਾ ਭੇਜੀ ਤੇ ਨਾ ਹੀ ਦਸਵੰਧ ਭੇਜਿਆ।
ਅਤੇ ਇਹ ਕਿਹਾ ਕਿ ਗੁਰੂ ਸਾਹਿਬ ਆਪ ਮੇਰੇ ਕੋਲ ਆ ਕੇ ਲੈ ਕੇ ਜਾਣਗੇ, ਹੁਣ ਮੈਂ ਨਹੀਂ ਭੇਜਾਂਗਾ। ਹੁਣ ਗੁਰੂ ਤੇਗ ਬਹਾਦਰ ਜੀ ਤੱਕ ਉਸ ਦੀਆਂ ਰੋਜ਼ ਅਰਦਾਸਾਂ ਪਹੁੰਚ ਰਹੀਆਂ ਸਨ। ਹੁਣ ਉਹਨਾਂ ਦੇ ਦਿਲ ਅੰਦਰ ਵੀ ਤਾਂਘ ਪੈਦਾ ਹੋ ਚੁੱਕੀ ਸੀ। ਤਾਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਦਿਨ ਆਪਣੇ ਘੋੜੇ ਤੇ ਸਵਾਰ ਹੋ ਕੇ ਪਿੰਡ ਸਸਰਾਵੀਂ ਆ ਜਾਂਦੇ ਨੇ ਅਤੇ ਜਦ ਉਹ ਚਾਚਾ ਫੱਗੂ ਜੀ ਦੇ ਘਰ ਦੇ ਸਾਹਮਣੇ ਆ ਕੇ ਖੜੋਂਦੇ ਨੇ ਅਤੇ ਘੋੜੇ ਦੀ ਆਵਾਜ਼ ਸੁਣ ਕੇ ਚਾਚਾ ਫੱਗੂ ਭੱਜਿਆ ਹੀ ਬਾਹਰ ਨੂੰ ਆਉਂਦਾ ਹੈ ਤੇ ਪਿੰਡ ਦੇ ਲੋਕ ਵੀ ਇਕੱਠੇ ਹੋ ਜਾਂਦੇ ਨੇ ਕਿ ਗੁਰੂ ਸਾਹਿਬ ਸੱਚੀ ਇਸ ਘਰ ਦੇ ਵਿੱਚ ਆਏ ਨੇ। ਚਾਚਾ ਫੱਗੂ ਗੁਰੂ ਸਾਹਿਬ ਨੂੰ ਦੇਖ ਕੇ ਬਹੁਤ ਹੀ ਖੁਸ਼ ਹੁੰਦਾ ਹੈ। ਤਾਂ ਗੁਰੂ ਸਾਹਿਬ ਫਿਰ ਉਸ ਨੂੰ ਕਹਿੰਦੇ ਨੇ ਕਿ ਲਿਆ ਭਗਤਾ, ਸਾਡਾ ਦਸਵੰਧ ਦੇ ਅਤੇ ਸਾਰੀ ਲਿਸਟ ਦੇ। ਤਾਂ ਚਾਚਾ ਫੱਗੂ ਜੀ ਦੌੜੇ ਹੀ ਅੰਦਰ ਨੂੰ ਜਾਂਦੇ ਨੇ ਤਾਂ ਸਾਰੀ ਲਿਸਟ ਲਿਆ ਕੇ ਦੇ ਦਿੰਦੇ ਨੇ ਤੇ ਨਾਲ ਹੀ ਦਸਵੰਧ ਵੀ ਕੱਢ ਕੇ ਰੱਖ ਦਿੰਦੇ ਨੇ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਇਸ ਵਿੱਚੋਂ ਇੱਕ ਦਸਵੰਧ ਘੱਟ ਹੈ, ਉਹ ਤੂੰ ਹੁਣ ਆਪ ਰੱਖ ਲਵੇਂਗਾ? ਚਾਚਾ ਫੱਗੂ ਜੀ ਕਹਿੰਦੇ ਨੇ ਕਿ ਨਹੀਂ ਗੁਰੂ ਮਹਾਰਾਜ, ਮੈਂ ਤੇ ਜਿੰਨਾ ਸੀ ਸਾਰਾ ਦਾ ਸਾਰਾ ਹੀ ਤੁਹਾਨੂੰ ਲਿਆ ਕੇ ਦੇ ਦਿੱਤਾ ਹੈ। ਤੇ ਫਿਰ ਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਨਹੀਂ, ਇੱਕ ਦਸਵੰਧ ਇਸ ਦੇ ਵਿੱਚੋਂ ਹੱਲੇ ਵੀ ਘੱਟ ਹੈ। ਤਾਂ ਚਾਚਾ ਫੱਗੂ ਫਿਰ ਚੁੱਪ ਹੀ ਰਹਿ ਜਾਂਦਾ ਹੈ, ਉਸ ਨੂੰ ਸਮਝ ਨਹੀਂ ਆਉਂਦੀ। ਪਿੰਡ ਦੇ ਸਾਰੇ ਲੋਕ ਵੀ ਸੋਚਣ ਲੱਗ ਜਾਂਦੇ ਨੇ ਕਿ ਚਾਚਾ ਫੱਗੂ ਜੀ ਨੇ ਕਿਸ ਦਾ ਦਸਵੰਧ ਰੱਖ ਲਿਆ ਹੈ। ਤਾਂ ਫਿਰ ਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਉਹ ਜਿਹੜੇ ਤੇਰੇ ਘਰ ਦੇ ਵਿੱਚ ਬੇਰੀ ਹੈ, ਉਸ ਨੂੰ ਦੇਖ, ਤੈਨੂੰ ਕੁਝ ਯਾਦ ਆਇਆ? ਤਾਂ ਇਹ ਗੱਲ ਸੁਣਦਿਆਂ ਹੀ ਚਾਚਾ ਫੱਗੂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਢਹਿ ਪੈਂਦੇ ਨੇ, ਰੋਣ ਲੱਗ ਜਾਂਦੇ ਨੇ ਅਤੇ ਕਹਿੰਦੇ ਨੇ ਕਿ ਗੁਰੂ ਸਾਹਿਬ ਜੀ, ਮੈਨੂੰ ਮਾਫ਼ ਕਰ ਦਿਓ। ਗੁਰੂ ਸਾਹਿਬ ਜੀ ਚਾਚਾ ਫੱਗੂ ਨੂੰ ਕਹਿੰਦੇ ਨੇ ਕਿ ਚੱਲ ਹੁਣ ਸਾਰੇ ਲੋਕਾਂ ਨੂੰ ਦੱਸ ਕਿ ਇਹ ਕੀ ਗੱਲ ਹੈ। ਤਾਂ ਚਾਚਾ ਫੱਗੂ ਜੀ ਫਿਰ ਲੋਕਾਂ ਨੂੰ ਦੱਸਦੇ ਨੇ ਕਿ ਜਦ ਮੈਂ ਘਰ ਘਰ ਜਾਂਦਾ ਸਾਂ, ਦਸਵੰਧ ਇਕੱਠਾ ਕਰਦਾ ਸਾਂ, ਤੇ ਮੈਂ ਇੱਕ ਘਰ ਵਿੱਚ ਗਿਆ, ਉਹ ਘਰੋਂ ਕਾਫੀ ਗਰੀਬ ਸਨ ਤੇ ਮਾਤਾ ਜੀ ਨੂੰ ਮੈਂ ਕਿਹਾ ਕਿ ਲਿਆਓ ਦਸਵੰਧ, ਜੋ ਵੀ ਸਰਦਾ ਬਣਦਾ ਗੁਰੂ ਮਹਾਰਾਜ ਜੀ ਦੇ ਘਰ ਭੇਟਾ ਲਈ ਕੱਢੋ। ਤਾਂ ਉਸ ਮਾਤਾ ਨੇ ਮੈਨੂੰ ਗੁੱਸੇ ਨਾਲ ਕਿਹਾ ਕਿ ਸਾਡਾ ਘਰ ਤੇ ਅੱਗੇ ਮਸਾਂ ਗੁਜ਼ਾਰੇ ਨਾਲ ਚੱਲਦਾ ਹੈ, ਅਸੀਂ ਤੈਨੂੰ ਕਿੱਥੋਂ ਦੇ ਦਈਏ। ਚਾਚਾ ਫੱਗੂ ਜੀ ਨੇ ਫਿਰ ਉਸ ਮਾਤਾ ਨੂੰ ਜ਼ੋਰ ਦਿੱਤਾ ਕਿ ਜੋ ਵੀ ਕੁਝ ਹੈ, ਥੋੜਾ ਬਹੁਤ ਜਿੰਨਾ ਵੀ ਹੈ, ਮੈਨੂੰ ਦੇ ਦਿਓ, ਤੁਹਾਡਾ ਦਸਵੰਧ ਨਿਕਲ ਜਾਵੇਗਾ। ਤਾਂ ਫਿਰ ਉਹ ਮਾਤਾ ਗੁੱਸੇ ਦੇ ਵਿੱਚ ਆ ਕੇ ਝਾੜੂ ਲਗਾ ਰਹੀ ਸੀ ਤੇ ਸਾਰਾ ਮਿੱਟੀ ਘੱਟਾ ਇਕੱਠਾ ਕਰਕੇ ਚਾਚਾ ਫੱਗੂ ਜੀ ਦੀ ਝੋਲੀ 'ਚ ਪਾ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੇਰੇ ਕੋਲ ਤਾਂ ਆਹੀ ਹੈ, ਲੈ ਜਾ। ਤੇ ਚਾਚਾ ਫੱਗੂ ਜੀ ਤੇ ਗੁਰੂ ਦੇ ਪ੍ਰੇਮ ਵਿੱਚ ਇੰਨੇ ਜ਼ਿਆਦਾ ਮਗਨ ਸਨ ਕਿ ਉਹਨਾਂ ਨੇ ਸੋਚਿਆ ਕਿ ਗੁਰੂ ਘਰ ਦੇ ਵਿੱਚ ਤਾਂ ਤਿਣਕੇ ਤਿਣਕੇ ਦਾ ਵੀ ਮੁੱਲ ਪੈ ਜਾਂਦਾ ਹੈ। ਇਹ ਸੋਚ ਕੇ ਉਹ ਮਿੱਟੀ ਘੱਟੇ ਨੂੰ ਆਪਣੇ ਘਰ ਲੈ ਗਏ ਤੇ ਜਦ ਸਾਰੇ ਦਸਵੰਧ ਦੀ ਲਿਸਟ ਬਣਾਈ ਤੇ ਦਸਵੰਧ ਸਾਈਡ ਤੇ ਕਰਕੇ ਰੱਖਿਆ ਤਾਂ ਸੋਚਣ ਲੱਗੇ ਕਿ ਹੁਣ ਮੈਂ ਇਸ ਮਿੱਟੀ ਘੱਟੇ ਦਾ ਕੀ ਕਰਾਂ, ਜਾਂ ਤਾਂ ਮੈਂ ਇਸ ਨੂੰ ਕਿਸੇ ਚੀਜ਼ 'ਚ ਬੰਨ੍ਹ ਕੇ ਸਾਂਭ ਲਵਾਂ ਤੇ ਜਾਂ ਫਿਰ ਮੈਂ ਇਸ ਦਾ ਕੁਝ ਕਰ ਦੇਵਾਂ। ਤੇ ਏਦਾਂ ਹੀ ਜਦ ਉਹ ਉਸ ਮਿੱਟੀ ਨੂੰ ਫਰੋਲਣ ਲੱਗੇ ਤੇ ਉਸ ਦੇ ਵਿੱਚੋਂ ਇੱਕ ਬੇਰ ਦੀ ਗਿਟਕ ਨਿਕਲੀ। ਚਾਚਾ ਫੱਗੂ ਜੀ ਨੇ ਉਸ ਗਿਟਕ ਨੂੰ ਆਪਣੇ ਉਸ ਘਰ ਦੀ ਨੁੱਕਰ ਦੇ ਵਿੱਚ ਬੀਜ ਦਿੱਤਾ ਤੇ ਫਿਰ ਉਸ ਤੋਂ ਰੱਬ ਦੀ ਕਿਰਪਾ ਦੇ ਨਾਲ ਐਸੀ ਕਰਾਮਾਤ ਹੋਈ ਕਿ ਉਸੇ ਹੀ ਬੀਜ ਤੋਂ ਬੇਰੀ ਦਾ ਏਡਾ ਵੱਡਾ ਦਰਖਤ ਬਣ ਗਿਆ ਤੇ ਹੁਣ ਅੱਜ ਉਸ ਨੂੰ ਬੇਰ ਵੀ ਲੱਗਦੇ ਨੇ।
ਜਦ ਇਹ ਗੱਲ ਸਾਰੇ ਲੋਕ ਸੁਣਦੇ ਨੇ ਤਾਂ ਲੋਕਾਂ ਦੀਆਂ ਵੀ ਅੱਖਾਂ ਭਰ ਆਉਂਦੀਆਂ ਨੇ। ਸਭ ਗੁਰੂ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਖੜ੍ਹੇ ਰਹਿੰਦੇ ਨੇ। ਚਾਚਾ ਫੱਗੂ ਕਹਿੰਦੇ ਨੇ ਕਿ ਇਹ ਬੇਰੀ ਵੀ ਮਹਾਰਾਜ ਜੀ ਤੁਹਾਡੀ ਹੈ, ਮੈਨੂੰ ਮਾਫ਼ ਕਰਨਾ, ਮੈਂ ਇਸ ਨੂੰ ਭੁੱਲ ਹੀ ਗਿਆ ਸਾਂ। ਤਾਂ ਏਦਾਂ ਹੀ ਉਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਜੀ ਦਾ ਇੱਕ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ ਤੇ ਇਹ ਸੁਣਿਆ ਜਾਂਦਾ ਹੈ ਕਿ ਉਹ ਬੇਰੀ ਅੱਜ ਵੀ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਹੈ। ਜਦ ਵੀ ਤੁਸੀਂ ਇਸ ਜਗ੍ਹਾ ਤੇ ਕਦੇ ਜਾਵੋ, ਇਸ ਬੇਰੀ ਦੇ ਦਰਸ਼ਨ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।